ਅਸੀਂ ਨੰਬਰ ਦਿਓ ਆਪਣਾ।
ਬਣਦੀ ਆ।
ਜਿਹੜੀ ਗਲਤੀ ਉਹਦੀ ਆ, ਸਾਡੀ ਆ ਤਾਂ ਦੱਸੋ।
ਯਾਰ ਗਲਤੀ ਤੁਸੀਂ ਆਪਣਾ ਉਹਦੇ ਨਾਲ ਜਿੱਦਾਂ ਮਰਜ਼ੀ ਕਰਦੇ ਰਹੋ ਯਾਰ, ਮੈਨੂੰ ਥੋੜੀ ਮਤਲਬ।
ਗਲਤੀ ਉਹਦੀ ਆ ਨਾ। ਹਾਂ, ਗਲਤੀ ਉਹਦੀ ਆ, ਹੁਣ ਭੈਣ ਚੋ ਓਵਰਟੇਕ ਕਰਕੇ ਮੈਂ ਤਾਂ ਆਪਣੀ ਗੱਡੀ ਬਚਾਈ ਯਾਰ।
ਯਾਰ ਚੰਗਾ ਭਲਾ ਗੱਡੀ ਆ ਖੜੀ ਆ, ਗੱਡੀ ਖਰਾਬ, ਇਹਦਾ ਪਟਾ ਕੱਲ ਟੁੱਟ ਗਿਆ ਵਿਚਾਰੇ ਦਾ ਬਾਈ। ਠੀਕ ਆ, ਮੇਰਾ ਅੱਗੇ ਖੜਾ ਦੋ ਵੱਡਾ ਟਰਾਲਾ ਮੇਰੇ ਕੋਲ, ਉਹ ਨਿਕਲਦਾ ਨਹੀਂ ਯਾਰ, ਬੜਾ ਪੰਗਾ। ਲੈ ਵੀ ਦੇਖਦੇ ਹਾਂ ਕਿੰਨਾ ਕੁ ਹੋ ਗਿਆ ਉਸਤਾਦ ਦਾ ਕੰਮ। ਬਣੀ ਨਹੀਂ ਗੱਲ ਅਜੇ। ਆਹ ਬਾਈਆਂ ਦੀ ਕਾਫੀ ਨੁਕਸਾਨ ਹੋ ਗਿਆ, ਡੈਂਟ ਪੈ ਗਿਆ, ਇਹਦੇ ਨਾਲ ਲੱਗੀ ਆ। ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਕਿਵੇਂ ਹੋ ਸਾਰੇ? ਠੀਕ ਠਾਕ? ਠੀਕ ਠਾਕ ਹੋਣੇ ਚਾਹੀਦੇ ਆ। ਮੈਂ ਤੁਹਾਡਾ ਆਪਣਾ ਦੁੱਗਲ ਸਾਹਿਬ, ਸਵਾਗਤ ਹੈ ਅੱਜ ਦੇ ਨਵੇਂ ਵਲੌਗ ਦੇ ਵਿੱਚ। ਨਵਾਂ ਦਿਨ, ਨਵੀਂ ਸਵੇਰ, ਤੇ ਟਾਈਮ ਸਵੇਰ ਦਾ ਸਾਢੇ ਕੁ ਨੌ ਹੋ ਗਏ ਸ਼ਾਇਦ, ਦੇਖ ਲਈਏ ਕਿੰਨਾ ਹੋ ਗਿਆ। ਹਾਂ, ਸਵਾ ਸਾਢੇ ਨੌ, ਪੌਣੇ ਦਸ। ਤੇ ਆਪਾਂ ਅ, ਜਿਹੜਾ ਇਹ ਟ੍ਰਿਪ ਆਪਣਾ ਸੀਗਾ ਉਹ ਅ, ਲੈ ਕੇ ਜਾਣਾ ਸੀ ਬੁੱਧਲ, ਠੀਕ ਹੈ, ਰਜੌਰੀ ਤੋਂ ਬੁੱਧਲ ਜਾਣਾ ਸੀ, ਪਰ ਥੋੜਾ ਜਿਹਾ ਟਵਿਸਟ ਆ ਗਿਆ, ਥੋੜਾ ਜਿਹਾ ਟਵਿਸਟ ਹੋ ਗਿਆ ਇਹਦੇ 'ਚ। ਤੇ ਆਪਾਂ ਨੂੰ ਹੁਣ ਇਹ ਜਿਹੜਾ ਟ੍ਰਿਪ ਆ ਆਪਣਾ, ਇਹ ਆਪਾਂ ਬੁੱਧਲ ਨਹੀਂ ਲੈ ਕੇ ਜਾਣਾ। ਰਾਤ ਜਦੋਂ ਆਪਾਂ ਜਾ ਰਹੇ ਸੀ ਅ, ਬੁੱਧਲ ਵਾਲੇ ਰਜੌਰੀ ਤੋਂ ਆਪਾਂ ਇੱਕ ਟਰਨ ਤੇ ਖੜੇ ਸੀ, ਮਤਲਬ ਕਹਿੰਦਾ ਦੋ ਰਸਤੇ ਸੀਗੇ, ਇੱਕ ਜਾਣਾ ਸੀ ਬੁੱਧਲ ਔਰ ਇੱਕ ਜਾਣਾ ਸੀ ਮਤਲਬ ਦੂਜੀ ਸਾਈਡ, ਜਿਹੜੀ ਆਪਾਂ ਸਾਈਡ ਜਾਣਾ ਆ, ਠੀਕ ਹੈ। ਤੇ ਉਹ ਦੋ ਰਸਤੇ ਸੀ ਤੇ ਉੱਥੇ ਆਪਣੇ ਕੋਲ ਮਸ਼ੀਨ ਆਪਾਂ ਨੂੰ ਪ੍ਰੋਵਾਈਡ ਕਰਵਾਉਣੀ ਸੀ ਉਹਨਾਂ ਨੇ, ਅਹ ਧੱਕਾ ਧੁੱਕਾ ਲਾਉਣ ਨੂੰ, ਜੇ ਕਿਤੇ ਸਲਿੱਪ ਕਰਦੀ ਆ ਜਿੱਦਾਂ ਹਨਾ, ਜ਼ਰੂਰਤ ਰਹਿੰਦੀ ਆ, ਤੇ ਉਹਦੇ ਵਾਸਤੇ ਚਾਹੀਦੀ ਤੀ ਮਸ਼ੀਨ। ਉਹ ਮਸ਼ੀਨ ਵੀ ਆ ਗਈ, ਸਾਰਾ ਕੁਝ ਹੋ ਗਿਆ ਰਾਤ ਨੂੰ। ਤੇ ਚੱਕਰ ਪੈ ਗਿਆ ਇਹ, ਜਦੋਂ ਅ, ਜਾਣਾ ਤਾਂ ਇਹਨੇ ਪਹੁੰਚਣਾ ਨਹੀਂ ਸੀਗਾ ਪੁਆਇੰਟ ਤੇ। ਮਸ਼ੀਨ ਜਿਹੜੀ ਹੈ ਨਾ, ਇਹ ਮਸ਼ੀਨ ਨੇ ਮਤਲਬ ਕਹਿਣ ਦਾ ਅ, ਅ, ਜਿਹੜੀ ਜਿੱਥੇ ਇਹਨੇ ਕੰਮ ਕਰਨਾ ਸੀ ਜਾਂ ਉ- ਉਸ ਜਗ੍ਹਾ ਤੋਂ ਚਾਲੀ ਕਿਲੋਮੀਟਰ, ਤੀਹ ਚਾਲੀ ਕਿਲੋਮੀਟਰ ਪਿੱਛੇ ਹੀ ਰੁਕਣਾ ਤਾਂ, ਕਿਉਂਕਿ ਅੱਗੇ ਟਰਾਲਾ ਜਾਣ ਦਾ ਰੋਡ ਹੈ ਨਹੀਂ, ਤਾਂ ਉੱਥੇ ਇਹ ਖੁੱਲ੍ਹ ਕੇ ਜਾਣੀ ਤੀ ਮਸ਼ੀਨ। ਹਾਲਾਂਕਿ ਜਿੱਥੇ ਇਹਨੇ ਪਹੁੰਚਣਾ ਸੀ ਉਸ ਜਗ੍ਹਾ ਤੇ ਪਹਿਲਾਂ ਇੱਕ ਮਸ਼ੀਨ ਗਈ ਹੋਈ ਆ, ਉਹ ਮਸ਼ੀਨ ਬਦਲੀ ਹੋਣੀ ਤੀ। ਇਹਨਾਂ ਨੇ ਫਿਰ ਡਿਸਾਈਡ ਕੀਤਾ ਕੰਪਨੀ ਵਾਲਿਆਂ ਨੇ ਵੀ ਆਪਾਂ ਨੇ ਯਾਰ ਉਹ ਮਸ਼ੀਨ ਹੈ, ਪਹਿਲਾਂ ਉਹਨੂੰ ਖੋਲਾਂਗੇ, ਡਿਸਮੈਂਟਲ ਕਰਾਂਗੇ, ਫਿਰ ਉਹਨੂੰ ਲੈ ਕੇ ਜਾਵਾਂਗੇ, ਮਤਲਬ ਵਾਪਸ ਕਰਾਂਗੇ, ਫਿਰ ਇਹਨੂੰ ਡਿਸਮੈਂਟਲ ਕਰਕੇ ਚਾਲੀ ਕਿਲੋਮੀਟਰ ਇਹਨੂੰ ਪਹੁੰਚਾਵਾਂਗੇ, ਹੈ ਨਾ। ਤੇ ਉਹਨਾਂ ਨੇ ਇਹ ਸੋਚਿਆ ਵੀ ਇਹਦੇ ਨਾਲੋਂ ਚੰਗਾ ਹੁਣ ਲੋਡ ਹੈਗੀ ਆ, ਲੋਡ ਦੀ ਲੋਡ ਹੈ, ਇਹਨੂੰ ਆਪਾਂ ਆਪਣੀ ਜਿਹੜੀ ਜਗ੍ਹਾ ਜਾਣਾ ਹੈ ਇਹਨੂੰ ਆਪਾਂ ਉੱਥੇ ਭੇਜ ਦਿੰਦੇ ਹਾਂ, ਹੈ ਨਾ। ਕਿਉਂ ਰਿਸਕ ਲੈਣਾ ਵੀ ਇੱਧਰੋਂ ਮਸ਼ੀਨ ਜਾਊਗੀ, ਸਾਰਾ ਕੁਝ ਜਾਊਗਾ। ਤੇ ਇਸ ਕਰਕੇ ਉਹਨਾਂ ਨੇ ਇਹਨੂੰ ਮਸ਼ੀਨ ਨੂੰ ਦੁਬਾਰਾ ਆਪਣੀ ਤੇ ਜਿੱਦਾਂ ਹੁਣ ਲੋਡ ਹੈਗੀ ਸੀ, ਉਹ ਕਹਿੰਦੇ ਤੁਸੀਂ ਇੱਦਾਂ ਕਰੋ, ਰੂਟ ਚੇਂਜ ਕਰ ਲਓ, ਹੁਣ ਤੁਸੀਂ ਆਪਣੇ ਦੂਜੇ ਰੂਟ ਤੇ ਚਲੇ ਜਾਓ। ਹੁਣ ਮੈਂ ਤੁਹਾਨੂੰ ਦੱਸਦਾ ਵੀ ਜਾਣਾ ਕਿੱਥੇ ਆ, ਹੈ ਨਾ। ਤੇ ਆਪਾਂ ਇਹਨੂੰ ਲੈ ਕੇ ਜਾਣਾ ਆ ਐਮਪੀ ਗੁੰਨਾ, ਠੀਕ ਠੀਕ ਹੈ। ਤੇ ਆਪਾਂ ਇਹਨੂੰ ਲੈ ਕੇ ਜਾ ਰਹੇ ਹਾਂ ਹੁਣ ਗੁੰਨਾ।
ਇਹ ਆਪਾਂ ਰਜੌਰੀ ਤੋਂ ਰੂਟ ਜਿਹੜਾ ਆ ਚੇਂਜ ਕਰਕੇ ਹੁਣ ਜੰਮੂ ਹੁੰਦੇ ਹੋਏ, ਠੀਕ ਹੈ। ਤੇ ਪਹਿਲਾਂ ਆਪਾਂ ਜਾਵਾਂਗੇ ਜੰਮੂ, ਤੇ ਜੰਮੂ ਸੌਰੀ ਹਾਂ ਜੰਮੂ ਬੜੀ ਬ੍ਰਾਹਮਣਾ ਜਾਵਾਂਗੇ। ਉੱਥੋਂ ਫਿਰ ਆਪਾਂ ਪਠਾਨਕੋਟ ਹੋ ਕੇ, ਪੰਜਾਬ ਹੋ ਕੇ, ਉਸ ਤੋਂ ਬਾਅਦ ਅੱਗੇ ਦਾ ਰੂਟ ਜਿਹੜਾ ਆ ਉਹ ਆਪਾਂ ਫੜਦੇ ਰਵਾਂਗੇ, ਠੀਕ ਹੈ। ਤੇ ਹੁਣ ਆਪਾਂ ਆ ਗਏ ਸੀਗੇ, ਅੱਗੇ ਪੈਂਦਾ ਹੈ ਇੱਥੇ ਸੁੰਦਰਬਾਣੀ, ਠੀਕ ਹੈ, ਪਿੱਛੇ ਪੈਂਦਾ ਸੁੰਦਰਬਾਣੀ। ਇੱਥੋਂ ਰੋਡ ਜਿਹੜਾ ਇਹ ਜਾਂਦਾ ਅੱਗੇ, ਤੇ ਇਸ ਰੋਡ ਤੇ ਆਪਾਂ ਸਿੰਗਲ ਰੋਡ ਆ ਇਹ, ਹਨਾ, ਪਹਾੜੀ ਰੋਡ ਆ ਤੇ ਸਿੰਗਲ ਆ। ਇਸ ਰੋਡ ਤੇ ਜਾਣਾ ਸੀ। ਤੇ ਜਦੋਂ ਆਪਾਂ ਜਾ ਰਹੇ ਸੀ, ਰਾਤ ਡੇਢ ਕੁ ਵਜੇ ਦਾ ਟਾਈਮ ਸੀਗਾ, ਇੱਕ ਜਾਂ ਡੇਢ ਵਜੇ ਹੋਏ ਸੀਗੇ। ਤੇ ਜਦੋਂ ਪਹੁੰਚੇ ਆਪਾਂ ਇਸ ਜਗ੍ਹਾ ਤੇ, ਇਸ ਮੋੜ ਤੇ ਪਹੁੰਚੇ, ਹੈ ਨਾ, ਤੇ ਜਦੋਂ ਮੋੜ ਤੇ ਪਹੁੰਚ ਗਏ, ਪਹੁੰਚ ਕੇ ਆਪਾਂ ਨੂੰ ਪਤਾ ਲੱਗਦਾ ਆ ਆਹ ਜਿਹੜਾ ਮੋੜ ਆ, ਇਹ ਟਰਨ ਪੈਂਦੀ ਇੱਦਾਂ ਘੁੰਮ ਕੇ, ਹੈ ਨਾ। ਤੇ ਇਹ ਟਰਨ ਪੈਂਦੀ ਜਦ ਪਤਾ ਲੱਗਦਾ ਵੀ ਇਸ ਮੋੜ ਤੇ ਆ ਕੇ ਵੀ ਇੱਥੇ ਆ ਕੇ ਤਾਂ ਇੱਕ ਗੱਡੀ ਖਰਾਬ ਖੜੀ ਆ ਟਰਨ ਤੇ। ਤੇ ਆਪਣਾ ਜਿਹੜਾ ਆ ਉਹ ਇਹ ਟਰਾਲਾ ਵੱਡਾ ਆ, ਠੀਕ ਹੈ, ਇਹ ਬੜਾ ਟਰਾਲਾ ਹੈ, ਇਹ ਟਰਨ ਨਹੀਂ ਹੋ ਰਿਹਾ, ਠੀਕ ਹੈ, ਇਹ ਟਰਨ ਨਹੀਂ ਹੋ ਰਿਹਾ। ਮੈਂ ਤੁਹਾਨੂੰ ਦਿਖਾਣਾ ਕਿਹੜਾ ਮੋੜ ਆ ਉਹ ਹੈਗਾ ਆ ਤੇ ਕਿਹੜੀ ਗੱਡੀ ਖਰਾਬ ਖੜੀ ਆ ਉਹ ਵੀ ਦਿਖਾ ਦਿੰਦਾ ਚੱਲ ਕੇ ਨਾਲ ਲੱਗਦੀ। ਬੜੀ ਵੈਸੇ ਕੋਸ਼ਿਸ਼ ਕੀਤੀ ਮੈਂ ਰਾਤ ਟਰਾਲੇ ਨੂੰ ਬੜਾ ਉੱਪਰ ਤੇ ਵਧਾ ਕੇ ਉਹ ਪਰਲੇ ਪਾਸੇ ਨੂੰ ਲਿਆ ਵੀ ਸ਼ਾਇਦ ਟਰਨ ਆ ਜਾਵੇ, ਹਨਾ, ਪਰ ਆਪਣਾ ਟਰਾਲਾ ਹੈ ਬੜਾ, ਟਰਨ ਨਹੀਂ ਆਉਂਦੀ, ਦਿੱਕਤ ਬਹੁਤ ਜ਼ਿਆਦਾ ਆ। ਤੇ ਆਹ ਖੜੀ ਆ ਗੱਡੀ ਖਰਾਬ, ਇਹਦਾ ਪਟਾ ਕੱਲ੍ਹ ਟੁੱਟ ਗਿਆ ਵਿਚਾਰੇ ਦਾ, ਬਾਈ ਦਾ। ਤੇ ਦੇਖੋ ਅੱਜ ਮਿਸਤਰੀ ਆਉਂਦਾ, ਕਲੀਅਰ ਕਰੂੰਗੇ ਆਪਾਂ। ਬੜਾ ਜ਼ੋਰ ਲਾਇਆ ਰਾਤ ਇੱਥੇ ਗੱਡੀ ਕੱਢਣ ਲੱਗੇ, ਹੈ ਨਾ। ਤੇ ਆਹ ਟਰਾਲੀ ਨਿਕਲ ਜਾਂਦੀ ਆ, ਇਹ ਬਾਈ ਦਾ ਟੁੱਟ ਗਿਆ ਪਟਾ। ਆਏ ਹਾਏ, ਆ ਦੇਖੋ ਗੱਡੀ ਉੱਤੇ ਖੜੀ ਆ ਸਾਰੀ। ਤੇ ਆਹ ਟਰਾਲੇ ਨਿਕਲ ਜਾਂਦੇ ਆ ਵੈਸੇ। ਕੀ ਹਾਲ ਆ ਭਰਾ, ਕਿੱਦਾਂ ਨਿਕਲ ਜਾਣਾ ਤੁਹਾਡੇ ਵਾਲਾ ਤਾਂ ਨਿਕਲ ਜੂਗਾ ਟਰਾਲਾ, ਹੋਰ ਠੀਕ ਆ। ਮੇਰਾ ਅੱਗੇ ਖੜਾ ਦੋ ਵੱਡਾ ਟਰਾਲਾ ਮੇਰੇ ਕੋਲ, ਉਹ ਨਿਕਲਦਾ ਨਹੀਂ ਯਾਰ, ਬੜਾ ਪੰਗਾ। ਨਿਕਲ ਜਾਣਾ, ਤੁਸੀਂ ਵਧਾ ਕੇ ਦੇਖ ਲਓ, ਇਹ ਵੈਸੇ ਨਿਕਲ ਜਾਣਾ, ਟਰਾਲੇ ਨਿਕਲ ਜਾਂਦੇ ਆ। ਆਪਣੇ ਵਾਲਾ ਟਰਾਲਾ ਨਹੀਂ ਨਿਕਲਦਾ, ਆਪਾਂ ਨੂੰ ਹੁੰਦੀ ਆ ਦਿੱਕਤ ਬਹੁਤ ਜ਼ਿਆਦਾ। ਆਹ ਦੇਖੋ, ਮੈਂ ਰਾਤ ਬੜੀ ਕੋਸ਼ਿਸ਼ ਕੀਤੀ ਆ ਕੱਢਣ ਦੀ, ਪਰ ਨਹੀਂ ਕੱਢ ਹੋਇਆ, ਠੀਕ ਹੈ।
ਵੇ ਇਹ ਗੱਡੀ ਹੈਗੀ ਆ ਖਰਾਬ, ਕਿਉਂਕਿ ਇਹ ਨਾ ਇਹ ਅੱਠ ਫੁੱਟ ਦਾ ਚੌੜਾ ਆ, ਆਪਣਾ ਹੈਗਾ ਗਿਆਰਾਂ ਫੁੱਟ ਚੌੜਾ ਟਰਾਲਾ। ਤੇ ਆਪਣੇ ਟਰਾਲੇ ਨੂੰ ਜਿੰਨਾ ਮਰਜ਼ੀ ਆਪਾਂ ਵਧਾ ਲਿਆ, ਉਹ ਫਿਰ ਵੀ ਥੱਲੇ ਆਉਂਦਾ ਹੀ ਆਉਂਦਾ। ਤੇ ਮੁੜਿਆ ਨਹੀਂ ਹੈਗਾ ਆਪਣਾ ਟਰਾਲਾ, ਹਨਾ। ਤੇ ਇਸ ਕਰਕੇ ਆਪਾਂ ਫਿਰ ਰੁਕੇ, ਰਾਤ ਦੇ ਰੁਕੇ ਹੋਏ ਆ। ਰਾਤੀ ਇਹੋ ਜਿਹਾ ਰੁਕੇ, ਰੋਟੀ ਪਾਣੀ ਵੀ ਮਤਲਬ ਮੈਂ ਰੋਟੀ ਖਾਧੀ ਨਹੀਂ ਸੀਗੀ। ਕਈ ਵਾਰੀ ਐਦਾਂ ਵੀ ਹੋ ਜਾਂਦਾ ਸਾਡੇ ਨਾਲ, ਕਈ ਵਾਰੀ ਇਹ ਵੀ ਹੋ ਜਾਂਦਾ। ਲੈ ਵੀ ਆਹ ਨੰਬਰ ਆ ਇਹਦਾ।
ਚੱਲ ਮੈਂ ਸਾਈਡ ਕੋਲ ਲੈਣਾ। ਕੋਈ ਗੱਲ ਨਹੀਂ ਉਸਤਾਦ ਯਾਰ, ਅਸੀਂ ਅਸੀਂ ਵੀ ਰੋਡ ਤੇ ਚੱਲਦੇ ਆ ਭਰਾ।
ਤੇ ਇਹਨਾਂ ਨੇ ਭਰਾ ਨੇ ਸਾਡੇ ਵਾਲੀ ਗੱਡੀ ਬਿਲਕੁਲ ਹੀ ਸਾਈਡ ਤੇ ਖੜੀ ਆ।
ਇਹ ਤੁਸੀਂ ਤੁਸੀਂ ਬਾਹਰ ਦੇ ਬੰਦੇ ਹੋ।
ਬਾਈ ਬਿਲਕੁਲ, ਮੈਂ ਤਾਂ ਯਾਰ ਹੁਣ ਦੇਖੋ ਮੇਰਾ ਭਰਾ ਇਹ 'ਚ ਹਨਾ, ਸਾਈਡ ਤੇ ਗੱਡੀ ਖੜੀ ਆ ਭਰਾ ਇਹਨਾਂ ਨੇ ਆਹ ਸ਼ੀਸ਼ਾ ਹੀ ਸਾਡਾ ਤੋੜਤਾ, ਦੇਖੋ ਆਹ ਪੂਰਾ ਡੰਡੀ ਟੁੱਟ ਗਈ ਆ, ਹੈਂ ਡੰਡੀ ਤੋੜਤੀ ਆ, ਗੱਡੀ ਸਾਈਡ ਤੇ
ਹੈਂ, ਤੁਸੀਂ ਬਾਹਰ ਖੜੇ ਹੋ, ਇਹ ਕੋਈ ਗੱਲ ਹੈ ਯਾਰ? ਉਹ ਸਾਲਾ ਮੇਰਾ ਭੈਣ ਚੋ, ਦੇਖੋ ਨਾ ਗੱਡੀ। ਆ
ਇਹਦੀ ਕੋਈ ਗਲਤੀ ਨਹੀਂ ਉਸਤਾਦ,
ਖੜੀ ਆ।
ਹੈਂ,
ਇਹਦੀ ਕੋਈ ਗਲਤੀ ਨਹੀਂ।
ਯਾਰ ਮੇਰੀ ਤਾਂ ਭਰਾ ਮੇਰੀ ਕਿਹੜੀ ਗਲਤੀ ਆ? ਆਹ ਦੇਖੋ ਇਹਨੇ ਇੰਨੀ ਪਤਾ ਨਹੀਂ ਉਧਰੋਂ ਗੱਡੀ ਜਾ ਰਹੀ ਸੀ ਪਾਸ, ਬੱਸ ਵਾਲੇ ਨੇ ਲਿੱਤਾ, ਇਹਨਾਂ ਨੇ ਇਧਰੋਂ ਚੜਾ ਕੇ ਗੱਡੀ ਆ ਕੇ ਤਾਕੀ ਦੇ ਵਿੱਚ ਸ਼ੀਸ਼ਾ ਜਿਹੜਾ ਇਹਦਾ ਤੋੜਤਾ।
ਮੈਂ ਉਹ- ਉਹਦਾ ਨੰਬਰ ਲੈਣਾ।
ਹੁਣੇ ਖੜੇ ਖੜੇ ਹੀ ਦੇਖ
ਬਾਜੀ, ਮੇਰਾ ਨੰਬਰ ਰੱਖੋ ਤੁਸੀਂ।
ਯਾਰ ਉਸਤਾਦ ਨੰਬਰ ਨਾ ਕਰ, ਮੇਰੀ ਗੱਲ ਸੁਣ। ਆਹ ਉਸਤਾਦ ਨੇ ਮੇਰੀ ਗੱਡੀ ਦਾ ਸ਼ੀਸ਼ਾ ਲੱਗੇ ਭੰਨਤਾ ਤੇ ਮੁੜ ਕੇ ਹੁਣ ਭੱਜਦੇ ਫਿਰਦੇ ਆ।
ਤੇ ਤੁਸੀਂ ਆਪਣਾ ਨੰਬਰ ਦਿਓ। ਭੱਜਦੇ ਨਹੀਂ ਵੀਰ, ਤੁਸੀਂ ਅਸੀਂ ਨੰਬਰ ਦਿਓ ਆਪਣਾ।
ਯਾਰ ਉਸਤਾਦ ਇਦਾਂ ਥੋੜੀ ਯਾਰ ਗੱਲ ਬਣਦੀ ਆ।
ਜਿਹੜੀ ਗਲਤੀ ਉਹਦੀ ਆ ਸਾਡੀ ਇਹਦਾ ਦੱਸੋ।
ਯਾਰ ਗਲਤੀ ਯਾਰ ਮੈਨੂੰ ਤੁਸੀਂ ਆਪਣਾ ਉਹਦੇ ਨਾਲ ਜਿੱਦਾਂ ਮਰਜ਼ੀ ਕਰਦੇ ਰਹੋ ਯਾਰ, ਮੈਨੂੰ ਥੋੜੀ ਮਤਲਬ ਤੂੰ ਮੇਰਾ ਮੇਰਾ ਸ਼ੀਸ਼ਾ ਭੰਨ ਕੇ ਤੁਸੀਂ ਤਾਂ ਜਾ ਰਹੇ ਹੋ ਯਾਰ।
ਗਲਤੀ ਉਹਦੀ ਆ ਨਾ। ਹਾਂ, ਗਲਤੀ ਉਹਦੀ ਆ। ਹੁਣ ਭੈਣ ਚੋ ਓਵਰਟੇਕ ਕਰ ਗਿਆ, ਮੈਂ ਤਾਂ ਆਪਣੀ ਗੱਡੀ ਬਚਾਈ ਯਾਰ।
ਚੰਗਾ ਭਲਾ ਗੱਡੀ ਸਾਈਡ ਤੇ ਖੜੀ, ਜਾਂ ਤਾਂ ਇਹ ਕਹਿ ਦੋ ਵੀ ਮੇਰੀ ਗੱਡੀ ਸਾਈਡ।
ਆ ਉਹਦਾ ਹੁਣ ਉਹਦਾ ਹੁਣ ਨੰਬਰ ਦਿਓ ਨਾ ਭਰਾਵਾ। ਮੈਂ ਅੱਗਾ ਗੱਡੀ ਅੱਗੇ ਥਾਣੇ ਖੜੀ ਕਰਵਾਈ ਆ ਵੀਰ, ਗੱਡੀ ਅੱਗੇ ਥਾਣੇ ਖੜੀ ਕਰਵਾਈ ਆ।
ਯਾਰ ਗੱਡੀ ਖੜਾਈ ਯਾਰ, ਖੜਾਈ ਆ ਥਾਣੇ ਤੋਂ ਮੈਨੂੰ ਮੇਰਾ ਤੁਸੀਂ ਤਾਂ ਮਰਜ਼ੀ ਆ, ਤੁਸੀਂ ਮੇਰਾ ਆਪਦਾ ਨੰਬਰ ਦੇ ਕੇ ਜਾਓ।
ਠੀਕ ਹੈ,
ਯਾਰ, ਮੈਂ ਤਾਂ ਆਪਣੀ ਜੋ ਵੀ ਬਚਾਈ ਹੈ ਤੇ
ਨਹੀਂ ਯਾਰ ਯਾਰ
ਆ ਗਏ ਵਾਪਸ ਆ ਗਏ।
ਗੱਡੀ ਆ ਗਈ ਮਗਰ। ਯਾਰ,
ਏਦਾਂ ਥੋੜੀ ਗੱਲ ਬਣਦੀ ਆ ਯਾਰ।
ਠੀਕ ਹੈ, ਅਸੀਂ
ਵੀਡੀਓ ਬਣਾ ਲੈ, ਕੋਈ ਚੱਕਰ ਨਹੀਂ।
ਤੇ ਮੈਨੂੰ
ਅਸੀਂ ਆ ਗਏ ਮੁੜ ਕੇ ਯਾਰ,
ਮੈਂ ਬੋਲ,
ਆਪਣਾ ਕੋਈ ਨਾ ਕੋਈ ਉਹ ਦੇ ਕੇ ਜਾ,
ਅਸੀਂ ਮੁੜ
ਮੇਰਾ ਨੰਬਰ ਲਿਖੋ,
ਮੈਨੂੰ ਕੋਈ ਆਪਣੀ ਕੋਈ ਦੇਗਾ ਕੋਈ ਨਾ ਕੋਈ
ਕੇ ਆ ਗਏ।
ਆਪਣਾ ਨੰਬਰ ਬੋਲ ਉਸਤਾਦ।
ਦੇਗਾ।
ਉਹ ਤੁਸੀਂ ਆਪਣਾ ਨੰਬਰ ਦਿਓ ਨਾ ਯਾਰ।
ਯਾਰ
ਮੈਂ ਕਰਦਾ ਮੈਂ
ਨੰਬਰ
ਰੱਖ ਲੈ ਇੱਕ ਦਾ ਤੂੰ ਮੈਨੂੰ ਆ ਲੈ ਤੇ ਮੈਨੂੰ ਮੈਨੂੰ ਫੋਨ
ਤਾਂ ਡਰ ਰਿਹਾ ਯਾਰ। ਨੰਬਰ ਲਿਖੋ ਯਾਰ, ਨੰਬਰ ਲਿਖੋ, ਨੰਬਰ ਆਪਣਾ ਨੰਬਰ ਲਿਖੋ।
ਤੂੰ ਫੋਨ ਹੀ ਰੱਖ ਲੈ,
ਆ
ਮੈਨੂੰ ਫੋਨ ਫੜਾ
ਜੇ
ਫੋਨ ਨਹੀਂ ਦੇਣਾ
ਯਾਰ,
ਲਿਆਵਣਗੇ ਤੇ ਹੁਲੇ ਦੇ ਦੀ।
ਭਰਾਵਾ, ਨੰਬਰ ਲਿਖ ਲੈ ਯਾਰ, ਇਹ ਗਲਤ ਗੱਲ ਨਹੀਂ।
ਤੇ ਮੈਨੂੰ ਫੋਨ ਦੇ ਦੇ
ਇਹ ਤੇ ਉਹ ਨਹੀਂ ਨਹੀਂ ਫੋਨ ਨਹੀਂ ਦੇਣਾ।
ਆ ਫੋਨ ਥੋੜੀ, ਨੰਬਰ ਆਪਣਾ ਫੋਨ
ਯਾਰ।
ਫੋਨ ਦੇ ਤਾਂ ਸਾਡਾ ਉਹ ਚੱਲਦਾ ਹੈ।
ਕਰ ਯਾਰ।
ਯਾਰ ਹੱਦ ਹੋ ਗਈ ਯਾਰ,
ਤੁਸੀਂ ਆਪਣਾ ਨੰਬਰ ਦਾ ਵੀਰ, ਉਹ
ਨੰਬਰ ਬੋਲ।
ਨੰਬਰ ਨਾਲ ਤੂੰ ਕਿਆ ਕਰੇਗਾ ਯਾਰ?
ਨੰਬਰ ਦਿਓ ਨਾ ਯਾਰ।
ਮੈਨੂੰ ਐ ਦੱਸ ਯਾਰ, ਐਦਾਂ ਥੋੜੀ।
ਚੱਲ ਆ ਰਿਹਾ।
ਹੈਲੋ ਉਸਤਾਦ, ਲੈ ਵੀ ਉਸਤਾਦ ਆ ਭੱਜ ਗਏ ਬੰਦੇ। ਇਹ ਬੱਸ ਆ ਇਹਨਾਂ ਦੀ, ਆ ਨੰਬਰ। ਨਿਕਲ ਗਏ, ਭੱਜ ਗਏ। ਹਜੇ ਯਾਰ ਚੰਗਾ ਭਲਾ ਦੱਸ ਖੜਾ, ਕੋਈ ਗੱਲ ਨਹੀਂ ਬਾਤ ਨਹੀਂ।
ਜਾਣਾ ਇਹਨੇ ਜਾਣਾ ਜਾਣਾ ਕਿੱਥੇ ਆਣਾ? ਇਹਨਾਂ ਵਾਪਸ ਜਾਣਾ ਤੇਰੇ।
ਅਠਵੰਜਾ ਤਿਹੱਤਰ ਗੱਡੀਆਂ ਨੰਬਰ।
ਹਾਂ ਮੈਂ ਨੰਬਰ ਵੀਡੀਓ ਪੂਰੀ ਬਣਾ ਲਈ ਆ।
ਇਹਨਾਂ ਜਾਣਾ ਕਿੱਥੇ ਆਣਾ? ਇੱਧਰ ਹੀ ਆਣਾ ਬਸ।
ਮੈਂ ਯਾਰ ਮੈਂ YouTube ਤੇ ਚਾੜ ਦੇਣੀ, ਮੇਰਾ ਚੈਨਲ ਬਣਾਇਆ YouTube ਤੇ ਮੇਰਾ, ਮੈਂ ਚਾੜ ਦੇਣੀ ਆ। ਸ਼ੀਸ਼ਾ ਭੰਨ ਗਏ ਯਾਰ। ਹਜੇ ਮੈਂ ਤਾਂ ਵੀਡੀਓ ਵੀ ਬਣਾ ਰਿਹਾ ਥਾ, ਮੈਂ ਦੱਸ ਹੀ ਰਿਹਾ ਸੀ ਵੀ ਕਿੱਦਾਂ ਕਿੱਦਾਂ ਅਸੀਂ ਰਾਤ ਇੱਥੇ ਰੁਕ ਗਏ ਤੇ ਗੱਡੀ ਬਿਲਕੁਲ ਹੀ ਸਾਈਡ ਤੇ ਖੜੀ ਆ, ਦੇ ਥੱਲੇ ਗੱਡੀ ਖੜੀ ਆ ਮੇਰੀ, ਹਨਾ। ਤੇ ਜਾਂ ਤਾਂ ਹੈ ਉਹ ਵੀ ਗੱਡੀ ਮੇਰੀ ਰੋਡ ਤੇ ਆ।
ਅਜੇ ਰਾਤ ਮੈਨੂੰ ਮੇਰਾ ਬੰਦਾ ਕਹਿ ਰਿਹਾ ਸੀ, ਇਹ ਕਹਿੰਦਾ ਉਸਤਾਦ ਜੀ ਬਹੁਤ ਹੈ। ਮੈਂ ਕਿਹਾ ਤੈਨੂੰ ਨਹੀਂ ਪਤਾ ਇੱਥੇ ਬੜਾ ਕੁ ਹੋ ਜਾਂਦਾ, ਹਜੇ ਸਵੇਰ ਚੜ੍ਹੀ ਆ।
ਦੇਖਦੇ ਆਪਾਂ ਇਹ ਵੀ।
ਆਹ ਗੱਡੀ ਬਿਲਕੁਲ ਹੀ ਸਾਈਡ ਤੇ ਖੜੀ ਆ, ਥੱਲੇ ਕਿੰਨੀ ਥੱਲੇ ਤਾਰੀ ਵੀ ਆ ਦੇਖ ਲਾ, ਉਹ ਪਿੱਛੇ ਵੀ ਹੈਂ, ਫਿਰ ਵੀ ਆ ਕੇ ਇੱਥੇ ਬੰਦੇ ਦੇ ਸ਼ੀਸ਼ਾ ਤੋੜ ਕੇ ਭੱਜ ਗਏ। ਬਸ ਹਾਂ, ਨਹੀਂ ਨਹੀਂ ਕਰਦੇ ਆ ਗੱਲ, ਆ ਜਾਣ ਤੇ ਦੁਬਾਰਾ ਤਾਂ ਫੜੇ ਲਵਾਂਗੇ।
ਛੱਡੀ ਨਾ ਹੁਣ।
ਲਓ ਵੀ ਸੱਜਣੋ, ਬੰਦਾ ਤਾਂ ਗਿਆ ਭੱਜ, ਤੇ ਆਹ ਬੰਦੇ ਉਹੀ ਆਪਣਾ ਟਰਾਲੇ ਵਾਲੇ ਵਿਚਾਰੇ ਇਹ ਬਾਈ ਰੁਕੇ ਵੀ ਦੇਖਦੇ ਵੀ ਕਿਆ ਗੱਲ ਹੋ ਗਈ।
ਨੂੰ ਵੀਡੀਓ ਭੇਜ ਦੇ।
ਇਹਨਾਂ ਦੀ ਗੱਡੀ ਵੀ ਬਚ ਗਈ, ਬਚਾਓ ਹੋ ਗਿਆ ਇਹਨਾਂ ਦਾ ਵੀ। ਤੇ ਚੱਲਦੇ ਮੁੜ ਕੇ ਸਾਡੇ ਵਾਲਾ ਤਾਂ ਹੁਣ ਭੰਨ ਕੇ ਨਿਕਲ ਗਿਆ ਉਹ। ਚੱਲ ਦੇਖਦੇ ਆ, ਆ ਜਾਂਦੇ ਦੁਬਾਰਾ ਆਊਗਾ ਤਾਂ ਮਿਲਾਂਗੇ, ਫੜਾਂਗੇ ਉਹਨੂੰ, ਹੈਨਾ। ਪੰਗਾ ਇਹੀ ਹੋਇਆ ਤੇ ਆਪਾਂ ਹਜੇ ਤੁਹਾਡੇ ਸਾਹਮਣੇ ਹੀ ਸੀਗਾ, ਮੈਂ ਤਾਂ ਹਜੇ ਮਤਲਬ ਵੀਡੀਓ ਸ਼ੂਟ ਹੀ ਕਰ ਰਿਹਾ ਸੀਗਾ, ਦੱਸ ਰਿਹਾ ਤਾਂ ਸਾਰਾ ਕੁਝ ਵੀ ਕਿੱਦਾਂ ਕਿਆ ਕੁਝ ਹੋ ਗਿਆ। ਤੇ ਉਹਨੇ ਆਪਣੀ ਗੱਡੀ ਦਾ ਹੀ ਸ਼ੀਸ਼ਾ ਭੰਨਤਾ ਨਾਲੇ, ਹਾਲਾਂਕਿ ਗੱਡੀ ਬਿਲਕੁਲ ਹੀ, ਮੈਂ ਤਾਂ ਹੈਰਾਨ ਆ ਕਿੱਦਾਂ ਦੇ ਬੰਦੇ ਆ। ਆਹ ਦੇ ਗੱਡੀ ਰੋਡ ਤੋਂ ਕਿੰਨੀ ਥੱਲੇ ਆ ਤੇ ਉਹਨੇ ਆਪਣੀ ਗੱਡੀ ਉਹ ਸ਼ੀਸ਼ਾ ਹੀ ਭੰਨਤਾ। ਤੇ ਬੰਦੇ ਫਿਰ ਵੀ ਨਹੀਂ, ਮਤਲਬ ਕਿੱਦਾਂ ਦੇ ਬੰਦੇ ਆ ਮੈਂ ਸਮਝ ਨਹੀਂ ਆਉਂਦੀ। ਭੱਜ ਮਤਲਬ ਜਾਣ ਬੁੱਝ ਕੇ ਬਸ ਨੰਬਰ ਦੇ ਕੇ ਬਾਅਦ ਚੋਂ ਕੀ ਹੁੰਦਾ, ਹੁਣ ਵੀ ਆਪਾਂ ਦੇਖ ਲਾਂਗੇ, ਹੁਣ ਦੇਖਾਂਗੇ ਬਾਅਦ ਚੋਂ ਕੀ ਕਹਿੰਦਾ ਉਹ, ਕਿਆ ਕਰਦਾ ਏ, ਹੈਨਾ। ਤੇ ਆਪਾਂ ਵੀ ਜਾ ਰਹੇ ਹਾਂ। ਬਾਕੀ ਚਲੋ ਇੰਨਾ ਕੁ ਫਿਰ ਵੀ ਸ਼ੁਕਰ ਆ ਵੀ ਬਚਾਓ ਹੋ ਗਿਆ, ਵੀ ਜੇ ਕਿਤੇ ਥੋੜ੍ਹਾ ਜਿਹਾ ਮੰਨ ਲਓ ਵੀ ਦੋ ਕੁ ਇੰਚ ਦੇ ਫਰਕ ਨਾਲ ਇਹ ਗੱਡੀ ਨਿਕਲੀ ਆ, ਜੇ ਦੋ ਕੁ ਇੰਚ ਹੋਰ ਗੱਡੀ ਉੱਧਰ ਹੋ ਜਾਂਦੀ ਤਾਂ ਨੁਕਸਾਨ ਮਤਲਬ ਬਹੁਤ ਜ਼ਿਆਦਾ ਹੋ ਜਾਣਾ ਤਾ, ਹੈਂ। ਤੇ ਪਤਾ ਨਹੀਂ ਇੱਥੋਂ ਇੰਨਾ ਰੋਡ ਆ, ਮੈਂ ਤਾਂ ਸਮਝ ਨਹੀਂ ਆਉਂਦੀ। ਉਹ ਬੱਸ ਇੱਕ ਦੂਜੀ ਆ ਰਹੀ ਤੀ, ਉਹਨੇ ਬੱਸ ਵਾਲੇ ਨੇ ਪਾਸ ਭਰਿਆ ਤੇ ਮਤਲਬ ਰੋਂਗ ਸਾਈਡ 'ਤੇ ਪਾਸ ਉਹਨੇ ਭਰ ਲਿਆ, ਗੱਡੀ ਨੂੰ ਓਵਰਟੇਕ ਕਰਦਾ ਤਾ, ਸਿੰਪਲ ਜੀ ਗੱਲ ਆ। ਤੇ ਉਹ ਅੱਗੇ ਅੱਗੇ ਤੋਂ ਆ ਰਿਹਾ ਤਾ, ਉਹਨੇ ਇੱਕਦਮ ਹੀ ਚੱਕਤਾ ਹੈਂ। ਤੇ ਮੁੜ ਕੇ ਕਿੰਨੀ ਗੱਲਬਾਤ ਤੁਹਾਡੇ ਸਾਹਮਣੇ ਹੀ ਆ। ਉਹਨੂੰ ਕਿਹਾ ਬੰਦੇ ਫੇਰ ਕਿੱਦਾਂ ਦੇ ਆ, ਭੱਜ ਗਿਆ, ਨਿਕਲ ਗਿਆ। ਤੇ ਆ ਜਾਣ ਦੋ, ਉਹ ਕਹਿੰਦਾ ਮੈਂ ਇੱਧਰ ਹੀ ਆਉਣਾ, ਦੇਖਦੇ ਹਾਂ ਦੁਬਾਰਾ ਮਿਲਦਾ ਕਿ ਨਹੀਂ ਮਿਲਦਾ, ਨਹੀਂ ਤਾਂ ਫਿਰ ਤੁਸੀਂ ਸਾਰੇ ਦੇਖਦੇ ਹੀ ਆ ਨਾ। ਤੇ ਆਹ ਉਸਤਾਦ ਨੂੰ ਮੈਂ ਕਹਿ ਰਿਹਾ ਤਾ ਹਜੇ ਇੱਦਾਂ, ਇਹ ਵੀ ਵਿਚਾਰੇ ਬਹੁਤ ਵਧੀਆ ਮਿਲੇ, ਚੰਗੇ ਬੰਦੇ। ਚੱਲੀਏ ਅੱਗੇ ਚੱਲਦੇ, ਮੈਂ ਵੀ ਜਾਣਾ, ਚਾਹ ਪਾਣੀ ਪੀ ਕੇ ਆਣਾ ਯਾਰ ਅੱਗੇ, ਹਨਾ।
ਚਲੋ ਆ ਜਾਓ, ਚਲੋ ਆ ਜਾਓ, ਬੈਠੋ।
ਚਲੋ ਚੱਲਦੇ ਹਾਂ। ਚਲੋ ਵੀ ਏਦਾਂ ਚਾਹ ਵੀ ਨਹੀਂ ਪੀਤੀ ਐ ਸਵੇਰ ਦੀ।
ਨਾਲ ਦਾ ਕਿੱਥੇ ਆ? ਆ ਜਾਓ, ਆ ਜਾਓ, ਆ ਜਾਓ, ਬੈਠੋ।
ਚਲੋ ये ले गाड़ी में बैठ जा, यहाँ पे मंकी बहुत है, है ना, जल्दी गाड़ी में बैठ जा।
ओके ओके। वो मैनेजर की कौन था ना, अभी वो इधर से उधर जा रहा था, तो वो गाड़ी में मैनेजर था ना, मैनेजर की कौन था ना, सुपरवाइजर मैनेजर हम लोग का छोड़ने आया था ना रास्ता तक, गाड़ी चला रहा था ना वो वो आया, वो इधर से आया था तो दूसरा।
है कौन? हाँ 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 ਲੈ ਵੀ ਬੰਦੇ ਨੂੰ ਆਪਾਂ ਢਾਬੇ ਤੋਂ ਲਿਆਂਦੀ, ਰੋਟੀ ਪਾਣੀ ਦੇਤਾ ਆ, ਆਪ ਵੀ ਆਪਾਂ ਨਾਸ਼ਤਾ ਕਰ ਲਿਆ। ਯਾਰ ਆਹ ਦੇਖੋ ਹਨਾ, ਸ਼ੀਸ਼ਾ ਸਾਲੇ ਤੋੜ ਗਿਆ ਬੰਦਾ। ਯਾਰ ਸ਼ਰਮ ਆਉਣੀ ਚਾਹੀਦੀ ਹੈ ਇਹੋ ਜਿਹੇ ਬੰਦਿਆਂ ਨੂੰ। ਫਿਰ ਉਸ ਤੋਂ ਬਾਅਦ ਭੱਜਦੇ ਆ ਹਨਾ। ਵੀ ਇੱਕ ਤਾਂ ਹੁੰਦਾ ਵੀ ਚਲੋ ਨੁਕਸਾਨ ਹੋ ਗਿਆ, ਆਪਾਂ ਉਹਨਾਂ ਨਾਲ ਕੋਈ ਗਾਲੀ ਗਲੋਚ ਨਹੀਂ ਹਨਾ, ਕੋਈ ਆਪਾਂ ਨੇ ਗਾਲੀ ਗਲੋਚ ਨਹੀਂ ਕੀਤੀ, ਆਪਾਂ ਨੇ ਕੋਈ ਰੂਡ ਬਿਹੇਵ ਨਹੀਂ ਕੀਤਾ, ਪਿਆਰ ਨਾਲ ਗੱਲ ਕੀਤੀ, ਫਿਰ ਵੀ ਬੰਦੇ ਦੇ ਨਾਲ ਟਿਕਦੇ ਨਹੀਂ। ਇਹਨਾਂ ਮਤਲਬ ਛਿੱਤਰ ਵਾਲੇ ਹੀ ਹੈ ਫਿਰ, ਮਤਲਬ ਤੁਸੀਂ ਜੁੱਤੀ ਲਾ ਲਓ ਤੇ ਛਿੱਤਰ ਫੇਰ ਦੋ, ਤੇ ਮਤਲਬ ਇਦਾਂ ਇਦਾਂ ਹੋਣਾ ਚਾਹੀਦਾ ਹਨਾ। ਕਿਆ ਯਾਰ ਲੋਕੀ ਸਮਝ ਨਹੀਂ ਆਉਂਦੇ ਮੈਨੂੰ ਸਮ ਵੀ ਕਿੱਦਾਂ ਦੇ ਲੋਕ ਆ। ਹੈਂ ਯਾਰ ਤੂੰ ਨੁਕਸਾਨ ਕੀਤਾ ਆ, ਉਹਨੂੰ ਕਮ ਸੇ ਕਮ ਉਹਦੇ ਉਹਦਾ ਜਾਂ ਤਾਂ ਗੱਲ ਕਰਕੇ ਜਾਂ ਮਤਲਬ ਕਦੇ ਉਹਦੇ ਤੇ ਪਾਤੀ, ਉਹ ਦੂਏ ਡਰਾਈਵਰ ਤੇ, ਉਹਦੀ ਮੈਂ ਥੋੜ੍ਹੀ ਗਲਤੀ ਕੱਢ ਸਕਦਾ। ਜਿਹੜਾ ਬੰਦਾ ਮੰਨ ਲਓ ਹੁਣ ਜਿਹੜੀ ਦੂਈ ਬੱਸ ਲੰਘ ਕੇ ਗਈ ਆ, ਆਪਾਂ ਉਹਦੀ ਥੋੜ੍ਹੀ ਗਲਤੀ ਕੱਢਾਂਗੇ ਹੈ ਨਾ, ਕਿਉਂਕਿ ਉਹ ਤਾਂ ਆਪਣਾ ਨਿਕਲ ਗਿਆ। ਅਸਲ 'ਚ ਜਿਹਨੇ ਸਾਡਾ ਨੁਕਸਾਨ ਕੀਤਾ ਅਸੀਂ ਉਹਨੂੰ ਫੜਾਂਗੇ। ਉਹ ਬੰਦਾ ਸਾਡੇ ਕੋਲ ਸਮਝ ਲਓ ਉਹ ਵੀ ਭੱਜ ਗਿਆ। ਕਿਆ ਯਾਰ ਕਰਨਾ। ਚਲੋ ਬਾਕੀ ਦੇਖਦੇ ਆ, ਹਜੇ ਜਦ ਆਊਗਾ ਤੇ ਫਿਰ ਮਿਲਾਂਗੇ ਉਹਨੂੰ। ਕਹਿੰਦਾ ਤਾਂ ਥਾ ਮੈਂ ਆਊਂਗਾ, ਪਰ ਫਿਰ ਕਿਹੜਾ ਆਉਂਦਾ। ਜੇ ਮਿਲਿਆ ਤਾਂ ਜ਼ਰੂਰ ਦੱਸ, ਇੱਕ ਵਾਰੀ ਮਿਲਾਂਗੇ ਉਹਨੂੰ, ਦੇਖਦੇ ਹਾਂ। ਬਾਕੀ ਹਜੇ ਦੇਖਦੇ ਹਾਂ, ਗੱਡੀ ਵੀ ਹਜੇ ਇੱਥੇ ਹੀ ਖੜੀ ਆ, ਪੁੱਛਦੇ ਹਾਂ ਬਾਈ ਤੇ ਬੰਦੇ ਆਏ ਕਿ ਨਹੀਂ ਹਨਾ, ਪੁੱਛਦੇ ਹਾਂ। ਬਈ ਸੱਜਣੋ ਨੁਕਸਾਨ ਬੜੇ ਹੋ ਰਿਹਾ। ਇੱਕ ਹੋਰ ਗੱਡੀ ਲੱਗ ਗਈ ਆਹ ਬਾਈਆਂ ਦੀ, ਕਾਫੀ ਨੁਕਸਾਨ ਹੋ ਗਿਆ, ਡੈਂਟ ਪੈ ਗਿਆ, ਇਹਦੇ ਨਾਲ ਲੱਗੀ ਆ ਇਹ ਗੱਡੀ ਨਾਲ। ਉਹ ਉੱਥੇ ਖੜੀ ਆ ਨਾ ਗੱਡੀ ਖਰਾਬ, ਉਹਦੇ ਇੱਕ ਚੱਕਰ 'ਚ ਇਹ ਵੀ ਗੱਡੀ ਲੱਗ ਗਈ। ਇਹ ਵਿਚਾਰੀ ਬੈਕ ਕਰਦਾ ਸੀ ਕਿਤੇ ਵੱਜਿਆ। ਲੈ ਵੀ ਸੱਜਣੋ ਮਿਸਤਰੀ ਆ ਗਏ ਆ, ਗੱਡੀ ਦੇ ਮਕੈਨਿਕ ਆ ਗਏ ਆ, ਤੇ ਹੁਣ ਖੋਲਣਗੇ।
ਸਮਾਨ ਇੱਧਰ ਵੀ ਕੱਢਣਾ ਪਿੱਛੇ।
ਕਰੋ ਕਰੋ ਬਾਈ, ਇੱਥੇ ਨੁਕਸਾਨ ਬਹੁਤ ਹੋਣ ਲੱਗ ਗਏ। ਇੱਕ ਐਕਸੀਡੈਂਟ ਪਹਿਲਾਂ ਹੋ ਗਿਆ, ਇੱਕ ਹੁਣ ਹੋ ਗਿਆ। ਹੈ ਇੱਕ ਹੁਣ ਹੋਇਆ ਭੈਣ ਚੋ, ਇੱਕ ਪਹਿਲਾਂ ਹੋ ਗਿਆ ਐਕਸੀਡੈਂਟ। ਉਹ ਇੱਕ ਗੱਡੀ ਵਾਲਾ ਕੈਂਟਰ ਵਾਲੇ ਨੇ ਵਿਚਾਰੇ ਨੇ ਮਾੜੀ ਬੈਕ ਕਰਤੀ, ਉਹ ਕਾਰ ਨਾਲ ਲੱਗ ਗਈ, ਉਹਨਾਂ ਨੇ ਡਰਾਈਵਰ ਕੁੱਟਿਆ। ਉਹ ਔਰ ਰਾਤੀ ਮੈਂ ਸਵੇਰੇ ਮੇਰੇ ਵਾਲਾ ਸ਼ੀਸ਼ਾ ਤੋੜ ਗਿਆ ਇੱਕ। ਹੈ ਲੈ ਵੀ ਬੰਦੇ ਆ ਗਏ ਤੇ ਹੁਣ ਇਹਦਾ ਹੋਊਗਾ ਹੱਲ। ਉਹ ਵੀ ਵਿਚਾਰਾ ਅੱਗੇ ਭੇਜਤਾ ਬੰਦਾ ਜਿਹਦੀ ਕਾਰ ਲੱਗੀ ਆ, ਹੁਣੇ ਖੜੇ ਖੜੇ ਨੁਕਸਾਨ ਹੋ ਗਿਆ। ਤੇ ਹੋਰ ਕੀ ਹਾਲ ਆ ਭਰਾ? ਵਧੀਆ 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 ਜੀ ਵਧੀਆ, ਬਸ ਠੀਕ ਹੈ।
ਤੇ ਲਓ ਜੀ, ਨੁਕਸਾਨ ਉਹਦਾ ਵੀ ਹੋ ਗਿਆ, ਜਾਮ ਲੱਗਦਾ ਉਰੇ, ਆਪਣਾ ਟਰਾਲਾ ਤਾਂ ਖੜਾ ਹੀ ਆ। ਤੇ ਆ ਬੰਦੇ ਹੁਣ ਲਿਆਂਦਾ ਸਮਾਨ, ਹਟੂਗੀ ਗੱਡੀ ਸਾਈਡ ਤੇ, ਇਹਦਾ ਸਮਾਨ ਸਮੂਨ ਪਾ ਕੇ ਫਿਰ ਆਪਾਂ ਵੀ ਦੇਖਦੇ ਆ ਨਿਕਲਾਂਗੇ। ਠੀਕ ਹੈ। ਉਹ ਡਰਾਈਵਰ ਨੂੰ ਕੁੱਟਿਆ ਉਹਨਾਂ ਨੇ ਯਾਰ, ਉਹ ਬਹੁਤ ਗਲਤ ਕੀਤਾ। ਉਹ ਕੁੱਟਣ ਲੱਗੇ ਕਹਿੰਦੇ ਆਪਾਂ ਨੇ, ਮੈਂ ਤਾਂ ਆਇਆ ਬਾਅਦ ਚੋਂ ਆ, ਦੇਖਿਆ ਨਹੀਂ ਆਪਣੀ ਗੱਡੀ ਅੱਗੇ ਖੜੀ ਆ, ਮੈਂ ਬਾਅਦ ਚ ਗਾਹ ਜਿਹਾ ਪੈਂਦਾ ਦੇਖਿਆ, ਫੇਰ ਆਇਆ ਯਾਰ ਹੋ ਕੀ ਰਿਹਾ ਹੈ ਨਾ। ਤੇ ਫੇਰ ਆ ਕੇ ਦੇਖਿਆ ਤੇ ਵੀ ਉਹ ਤਾਂ ਯਾਰ ਡਰਾਈਵਰ ਫਿਰ ਵਿਚਾਰੇ ਨਾਲ ਆਪਾਂ ਥੋੜੀ ਜਿਹੀ ਕੀਤੀ ਤਾਂ ਹੈ, ਹੈਲਪ ਕਰਵਾਈ ਆ, ਪਰ ਉਹ ਨਹੀਂ ਸੰਭਲਿਆ। ਹੁਣ ਰਿਪੋਰਟ ਰਿਪੋਰਟ ਕਰਨਗੇ ਅੱਗੇ। ਚਲੋ ਦੇਖਦੇ ਆ ਇਹਦਾ ਕੰਮ ਆ ਗਿਆ ਸਮਾਨ। ਲੈ ਵੀ ਸੱਜਣੋ, ਆਹ ਕੁੱਤੇ ਨੂੰ ਦੇਖੋ, ਅੱਜ ਤਾਂ ਲੈਗ ਪਾਰਟੀ ਚੱਲੂਗੀ ਅੱਜ। ਇਹ ਪਹਿਲਾਂ ਵੀ ਇੱਕ ਲੈ ਕੇ ਗਿਆ ਚੱਕ ਕੇ, ਇਹ ਪਹਿਲਾਂ ਤਾਂ ਇੱਧਰ ਉੱਪਰ ਨੂੰ ਗਿਆ ਤਾਂ ਹੁਣ ਉਹ ਜਾ ਰਿਹਾ ਹੈ, ਜਾਂਦਾ ਕਿ ਨਹੀਂ, ਚੱਲੂ ਲੈਗ ਪਾਰਟੀ। ਲਓ ਵੀ ਸੱਜਣੋ, ਦੇਖੀਏ ਕੰਮ ਹੋਇਆ ਕਿ ਨਹੀਂ ਹੋਇਆ। ਟਾਈਮ ਹੋ ਗਿਆ ਆ ਸਵਾ ਤਿੰਨ ਹੋ ਗਏ ਆ ਸ਼ਾਮ ਦੇ। ਟਰੱਕ ਖੜਾ ਤਾਂ ਦੇਖਦੇ ਆ ਆਪਣਾ ਟ੍ਰੇਲਰ, ਕੰਮ ਹੋਇਆ ਗੱਡੀ ਦਾ ਕਿ ਨਹੀਂ। ਲੈ ਵੀ ਦੇਖਦੇ ਆ ਕਿੰਨਾ ਕੁ ਹੋ ਗਿਆ ਉਸਤਾਦ ਦਾ ਕੰਮ। ਬਣੀ ਨਹੀਂ ਗੱਲ ਅਜੇ, ਬਣੀ ਨਹੀਂ,
ਅਰੇ ਬਸ ਸਰ, ਹੋ ਗਈ ਥੋੜੀ ਕਮਾਨੀ ਨੂੰ ਬਾਵਾ ਦੇਣੀ ਮਾਰ ਬੰਦ ਦੇ।
ਹੋ ਗਿਆ।
ਬਸ ਹੋ ਗਿਆ, ਹੋ ਗਿਆ।
ਟਾਈਮ ਵੀ ਬਹੁਤ ਹੋ ਗਿਆ ਅੱਜ ਤਾਂ, ਤਿੰਨ ਸਵਾ ਤਿੰਨ ਹੋ ਗਏ, ਦੁਪਹਿਰ ਦੇ ਲੱਗੇ ਹੋਏ ਬਾਈ ਹਨਾ। ਚਲੋ ਹੋ ਗਿਆ ਬਾਈ ਕੰਮ ਕਲੀਅਰ ਵੈਸੇ। ਤੇ ਅੱਜ ਸਵੇਰ ਦੀ ਗੱਡੀ ਫਸੀ ਹੋਈ ਆ। ਟਾਇਰ ਬ- ਬਚ ਗਿਆ, ਟਾਇਰ ਬਚ ਗਿਆ ਨਾ, ਖਰਾਬ ਤਾਂ ਨਹੀਂ ਹੋਇਆ?
ਮੈਂ ਟਾਇਰ ਟਾਇਰ ਗੱਡੀ ਉੱਤਰ ਗਈ।
ਗੁੱਡੀ ਉਤਰ ਗਈ ਹੈ ਨਾ, ਗੁੱਡੀ ਉਤਰ ਗਈ। ਲਓ ਜੀ, ਚਲੋ ਹੋਰ ਲੱਗ ਜੂ ਅੱਧਾ ਘੰਟਾ ਲੱਗ ਜੂ ਹੋਰ ਹੈ ਨਾ, ਅੱਧਾ ਘੰਟਾ ਲੱਗ ਜੂ ਹੋਰ। ਚਲੋ ਦੇਖਦੇ ਆ ਜੀ, ਅੱਧੇ ਘੰਟੇ ਤੱਕ ਹੋ ਜਾਊਗਾ ਕਲੀਅਰ ਸਾਰਾ, ਦੇਖਦੇ ਆ। ਤੇ ਅੱਧੇ ਘੰਟੇ ਤੱਕ ਚੱਲਾਂਗੇ ਆਪਾਂ, ਫਿਰ ਚੱਲਦੇ ਆ। ਲੈ ਵੀ ਸੱਜਣਾ, ਇੱਕ ਹੋਰ ਆ ਗਿਆ ਮੁਰਗਾ, ਲੈ ਕੇ ਦਿਖਾਵਾਂ ਕੁੱਤਾ ਇੱਕ ਹੋਰ ਆ। ਦੇਖੋ ਇਹ ਕਿੱਥੋਂ ਲਈ ਜਾਂਦਾ ਸਮਝ ਨਾ, ਤੀਜਾ ਚੌਥਾ ਮੁਰਗਾ ਇਹ ਚੱਕੀ ਆਉਂਦਾ ਹੈਂ, ਕਿੱਥੇ ਜਮਾ ਕਰੀ ਜਾਂਦਾ ਇਹ, ਸਮਝ ਨਹੀਂ ਆਉਂਦੀ ਮੈਨੂੰ। ਤੀਜਾ ਚੌਥਾ ਮੁਰਗਾ ਚੱਕ ਲੈ ਕੇ ਜਾ ਰਿਹਾ ਚੱਲਦਾ ਹੀ। ਅੱਜ ਚੱਲੂ ਮੁਰਗਾ ਪਰ।
ਹੋ ਗਈ ਠੀਕ ਹੈ ਆ ਮਿਸਤਰੀ ਤੇ ਆ ਗੱਡੀ ਹੋ ਗਈ ਠੀਕ। ਹੁਣ ਟਾਈਮ ਹੋ ਗਿਆ ਕਿੰਨਾ? ਚਾਰ ਵੱਜ ਗਏ ਬਾਈ ਸ਼ਾਮ ਦੇ। ਚਲੋ ਚਾਰ ਵੱਜ ਗਏ, ਥੋੜੇ ਟਾਈਮ ਤੱਕ ਆਪਾਂ ਵੀ ਚੱਲਾਂਗੇ। ਹੁਣ ਦੇਖਦੇ ਹਾਂ ਅੱਗੇ, ਹਮ। ਕਰਦੇ ਆ ਤਿਆਰੀ ਚੱਲਣ ਦੀ। ਚੱਲਦੇ ਆ ਹੁਣ ਫਿਰ, ਗੱਡੀ ਕਰ ਲਈ ਆ ਸਟਾਰਟ ਆਪਾਂ ਤੇ ਚੱਲਦੇ ਆ ਅੱਗੇ, ਹੈ ਨਾ? ਐ ਤਾਂ ਬਹੁਤ ਔਖਾ। ਚਲੋ, ਪਰ ਇਹ ਦੇਖੋ, ਇਹ ਕਾਰ ਵਾਲੇ ਰੁਕਦੇ ਥੋੜਾ ਆ।
इधर गड्ढा है, इधर गड्ढा है।
अरे देख लिया गड्ढा, पीछे भी गाड़ी आ रहा वो कोई तो है। ਇਹ ਵੀ ਆਰਮੀ ਵਾਲੇ ਬੰਦੇ ਵਧੀਆ ਤੇ ਜਿਹੜੇ ਰੁਕ ਗਏ। ਇਹਨੂੰ ਨਹੀਂ ਇਹਨੂੰ ਨਹੀਂ ਦਿਖਿਆ। ਥੋੜਾ ਜਿਹਾ ਕੁ ਸਫ਼ਰ ਅੱਗੇ ਕੀਤਾ ਆ, ਦੋ ਚਾਰ ਕਿਲੋਮੀਟਰ। ਇੱਥੇ ਹੀ ਰੁਕਦੇ ਆ ਅੱਗੇ। ਹੁਣ ਇੱਥੋਂ ਨਾ ਰਾਤ ਨੂੰ ਚੱਲਾਂਗੇ। ਗੱਡੀ ਦਾ ਹੋ ਗਿਆ ਕਲੀਅਰ ਤੇ ਵਲੌਗ ਵੀ ਇੱਥੇ ਹੀ ਐਂਡ ਕਰਦੇ ਆ, ਹਨਾ? ਇੱਕ ਆਪਣਾ ਨਾ ਟਾਇਰ ਪੈਂਚਰ ਆ ਹਾਲਾ, ਇਹ ਟਾਇਰ ਪੈਂਚਰ ਆ। ਇਹਨੂੰ ਹੁਣ ਦੇਖਦੇ ਆ। ਆਪਣਾ ਜੈਕ ਵੀ ਉਹਦੇ 'ਚ ਪਿਆ ਏ, ਠੀਕ ਹੈ। ਇਹਦੇ 'ਚ ਆ ਕੇ ਮੇ- ਉੱਪਰ ਸਾਰਾ ਟਿਕਿਆ ਹੋਇਆ ਨਾ, ਇਹ ਮਸ਼ੀਨ ਉੱਪਰ ਟਿੱਗੀ। ਹੁਣ ਇਹਦੇ 'ਚ ਨਿਕਲਣਾ ਨਹੀਂ ਜਦ ਤੱਕ ਇਹ ਹੁੰਦਾ ਨਹੀਂ। ਹੁਣ ਜੈਕ ਜੁੱਕ ਕੱਢਣਾ ਔਖਾ ਆ, ਕਿੱਦਾਂ ਕੱਢਾਂਗੇ? ਉਹ ਨਿਕਲਣਾ ਨਹੀਂ। ਹੁਣ ਜੇ ਕਿਸੇ ਟਾਇਰ ਵਾਲੇ ਕੋਲ ਜਾ ਕੇ ਫਿਰ ਉਹਦੇ ਕੋਲ ਆਪਾਂ ਉਹਦਾ ਹੀ ਜੈਕ ਲੈ ਕੇ ਫਿਰ ਜੈਕ ਲਾਵਾਂਗੇ ਇਹਨੂੰ, ਹਨਾ? ਸੋ ਦੇਖਦੇ ਹਾਂ। ਲਓ ਵੀ ਸੱਜਣੋ, ਹੁਣ ਚੱਲਦੇ ਆਂ। ਤੇ ਅੱਜ ਆਪਣੇ ਨਾਲ ਮਤਲਬ ਜਿਹੜਾ ਆਪਣਾ ਨੁਕਸਾਨ, ਸ਼ੀਸ਼ਾ ਟੁੱਟ ਗਿਆ ਹਨਾ, ਉਹਦਾ ਵੀ ਆਪਾਂ ਨੂੰ ਕੁਛ ਮਤਲਬ ਕਹਿੰਦਾ ਵੀ ਬੱਸ ਵਾਲਾ ਅੜਕੇ ਨਹੀਂ ਆਇਆ, ਮਤਲਬ ਉਹ ਭੱਜ ਗਿਆ, ਕਿਆ ਕਹਿ ਸਕਦੇ ਆ। ਇਹ ਲੋਕਲ ਬੰਦੇ ਆ, ਹਨਾ? ਠੀਕ ਆ, ਤੇ ਇਹ ਲੋਕਲ ਬੰਦੇ, ਇਹਨਾਂ ਤਾਂ ਕੁਛ ਨਹੀਂ ਕਰ ਸਕਦੇ। ਤੇ ਆ ਚਲੋ ਕੋਈ ਨਹੀਂ, ਅੱਜ ਦਾ ਵਲੌਗ ਆਪਾਂ ਹੁਣ ਐਂਡ ਕਰਦੇ ਆ ਰਾਤ ਦੀ। ਰਾ- ਅਗਲਾ ਵਲੌਗ ਤੁਸੀਂ ਨਵੇਂ 'ਚ ਦੇਖਿਓ ਕਿ ਕਿੱਥੇ ਤੱਕ ਆਪਾਂ ਜਾਂਦੇ ਆ, ਕਿੱਥੇ ਦਾ ਸਫ਼ਰ ਆ, ਕਿਵੇਂ ਕਰਦੇ ਆ, ਹੈ ਨਾ? ਤੇ ਅੱਜ ਦਾ ਇੱਥੇ ਹੀ ਕਰੋ ਐਂਡ ਤੇ ਮਿਲਦੇ ਆ ਆਪਾਂ ਨਵੇਂ ਵਲੌਗ 'ਚ, ਨਵਾਂ ਦਿਨ, ਨਵੀਂ ਸਵੇਰ। ਤੇ ਠੀਕ ਹੈ।
ਵੀਡੀਓ ਵਧੀਆ ਲੱਗੀ ਤਾਂ ਜਰੂਰ ਲਾਈਕ, ਕਮੈਂਟ, ਸ਼ੇਅਰ ਕਰਿਓ ਤੇ ਸਬਸਕ੍ਰਾਈਬ ਜਰੂਰ ਕਰਿਓ ਚੈਨਲ ਨੂੰ। ਠੀਕ ਹੈ ਜੀ, ਮਿਲਦੇ ਹਾਂ ਆਪਾਂ ਫਿਰ ਕੱਲ ਦਾ ਨਵਾਂ ਦਿਨ, ਨਵੀਂ ਸਵੇਰ। ਕਿੱਥੇ ਆਪਣਾ ਹੋਊਗਾ ਦਿਨ, ਕਿੱਥੇ ਹੋਊਗੀ ਸਵੇਰ, ਤੇ ਮਿਲਦੇ ਹਾਂ ਜੀ।
हाँ जी, खाली उधर खाली है।
Okay, bye.